ਇਸ 15 ਸਾਲ ਦੇ ਬੱਚੇ ਨੇ ਆਪਣੇ ਛੋਟੇ ਜਿਹੇ ਘਰ ਵਿੱਚ ਬੈਠ ਕੇ NASA ਵਰਗੀ ਵੱਡੀ ਕੰਪਨੀ ਦੇ ਸਿਸਟਮ ਨੂੰ ਹੈਕ ਕਰ ਲਿਆ ਸੀ। ਇਹ Hacking ਇੰਨੀ ਖਤਰਨਾਕ ਸੀ ਕਿ NASA ਵਰਗੀ ਵੱਡੀ ਕੰਪਨੀ ਨੂੰ ਆਪਣੀ ਕੰਪਨੀ ਤੇ ਸਪੇਸ ਏਜੰਸੀ 21 ਦਿਨਾਂ ਲਈ ਬੰਦ ਕਰਨੀ ਪੈ ਗਈ ਸੀ। ਜਦੋਂ CIA ਨੇ ਉਸ ਨੂੰ ਲੱਭਣਾ ਸ਼ੁਰੂ ਕੀਤਾ ਤਾਂ ਉਸ ਨੇ CIA ਦੇ ਸਿਸਟਮ ਨੂੰ ਵੀ ਹੈਕ ਕਰ ਲਿਆ, ਤਾਂ ਜੋ ਉਹ ਉਸ ਨੂੰ ਫੜ ਨਾ ਸਕਣ। ਕਈ ਸਾਲਾਂ ਤੱਕ ਦੁਨੀਆ ਦੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੂੰ ਹੈਕ ਕਰਨ ਤੋਂ ਬਾਅਦ ਉਹ ਬੱਚਾ ਪੂਰੀ ਤਰ੍ਹਾਂ ਇੰਟਰਨੈਟ ਤੋਂ ਗਾਇਬ ਹੋ ਗਿਆ। 10 ਜਨਵਰੀ 2001 ਨੂੰ ਉਸ ਦੇ ਕਮਰੇ ਵਿੱਚੋਂ ਉਸ ਬੱਚੇ ਦੀ ਲਾਸ਼ ਮਿਲੀ। ਹੁਣ ਸਵਾਲ ਇਹ ਆਉਂਦਾ ਹੈ ਕਿ ਆਖਰ ਕੌਣ ਸੀ ਉਹ ਜਵਾਕ ਜੋ ਦੁਨੀਆ ਦੀਆਂ ਵੱਡੀਆਂ-ਵੱਡੀਆਂ ਤਾਕਤਾਂ ਨਾਲ ਟੱਕਰ ਲੈਂਦਾ ਸੀ ਤੇ ਇਸ ਬੱਚੇ ਦੀ ਕਹਾਣੀ ਦੁਨੀਆ ਤੋਂ ਕਿਉਂ ਲੁਕਾਈ ਜਾਂਦੀ ਹੈ? ਇਸ ਬੱਚੇ ਦਾ ਨਾਮ ਸੀ ਜੋਨਥਨ ਜੇਮਸ, ਜਿਸ ਨੂੰ ਬਚਪਨ ਤੋਂ ਹੀ ਕੰਪਿਊਟਰ ਦਾ ਸ਼ੌਂਕ ਸੀ ਤੇ ਉਹ ਸਾਰਾ ਸਾਰਾ ਦਿਨ ਆਪਣੇ ਰੂਮ ਵਿੱਚ ਬੈਠਾ ਕੰਪਿਊਟਰ ਚਲਾਉਂਦਾ ਰਹਿੰਦਾ ਸੀ। ਨਾ ਉਹ ਬਾਕੀਆਂ ਬੱਚਿਆਂ ਵਾਂਗ ਖੇਡਣ ਜਾਂਦਾ, ਨਾ ਉਹ ਪੜ੍ਹਾਈ ਵਿੱਚ ਧਿਆਨ ਦਿੰਦਾ। ਹਰ ਟਾਈਮ ਉਹ ਆਪਣੇ ਕੰਪਿਊਟਰ 'ਚ ਕੁਝ ਨਾ ਕੁਝ ਕਰਦਾ ਰਹਿੰਦਾ। ਜੇਮਸ ਦੇ ਮਾਪਿਓ ਨੂੰ ਉਸ ਦੀ ਇਹ ਹਰਕਤ ਚੰਗੀ ਨਹੀਂ ਸੀ ਲੱਗਦੀ। ਇਸ ਲਈ ਇੱਕ ਦਿਨ ਉਹਨਾਂ ਨੇ ਜੇਮਸ ਦੇ ਕੰਪਿਊਟਰ ਨੂੰ ਇੱਕ ਪਾਸਵਰਡ ਲਾਇਆ ਤੇ ਬਸ ਜ਼ਰੂਰਤ ਦੇ ਟਾਈਮ ਹੀ ਉਸ ਨੂੰ ਕੰਪਿਊਟਰ ਤੇ ਬੈਠਣ ਦਿੱਤਾ ਜਾਂਦਾ। ਜੇਮਸ ਨੂੰ ਕੰਪਿਊਟਰ ਦੀ ਆਦਤ ਪੈ ਗਈ ਸੀ। ਜੇਮਸ ਨੇ ਕੁਝ ਹੀ ਦਿਨਾਂ ਵਿੱਚ ਕੰਪਿਊਟਰ ਨੂੰ ਹੈਕ ਕਰਕੇ ਉਸ ਦਾ ਪਾਸਵਰਡ ਹਟਾ ਦਿੱਤਾ। ਇਹ ਉਸ ਦੀ ਪਹਿਲੀ Hacking ਸੀ। ਹੁਣ ਜੇਮਸ ਨੂੰ Hacking ਕਰਨ ਵਿੱਚ ਮਜ਼ਾ ਆਉਣ ਲੱਗਿਆ। ਉਸ ਨੂੰ ਲੱਗਣ ਲੱਗਿਆ ਕਿ ਉਹ ਦੁਨੀਆ ਵਿੱਚ ਹੁਣ ਕੁਝ ਵੀ ਕਰ ਸਕਦਾ ਹੈ। ਹੌਲੀ-ਹੌਲੀ ਉਸ ਨੇ ਆਪਣੇ ਦੋਸਤਾਂ ਦੇ ਸੋਸ਼ਲ ਅਕਾਊਂਟਾਂ ਨੂੰ ਹੈਕ ਕਰਨਾ ਸ਼ੁਰੂ ਕੀਤਾ। ਇੱਥੋਂ ਤੱਕ ਕਿ ਉਸ ਨੇ ਆਪਣੇ ਕਈ ਦੋਸਤਾਂ ਦੇ ਪੂਰੇ ਫੋਨ ਵੀ ਹੈਕ ਕਰ ਲਏ ਸਨ, ਜਿਸ ਨਾਲ ਉਹ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਸਕਦਾ ਸੀ ਤੇ ਉਹਨਾਂ ਦੇ ਫੋਨ ਦੀ ਹਰ ਇੱਕ ਚੀਜ਼ ਦੇਖ ਸਕਦਾ ਸੀ। ਪੂਰਾ ਮਹੀਨਾ ਇਸੇ ਤਰ੍ਹਾਂ ਗੁਜ਼ਾਰਨ ਤੋਂ ਬਾਅਦ ਉਹੀ ਹੋਇਆ ਜਿਸ ਦਾ ਡਰ ਸੀ। ਜੇਮਸ ਆਪਣੇ ਸਕੂਲ ਵਿੱਚੋਂ ਫੇਲ ਹੋ ਗਿਆ। ਉਸ ਨੂੰ ਪਤਾ ਸੀ ਕਿ ਜੇ ਇਹ ਗੱਲ ਉਸ ਦੇ ਮਾਪਿਆਂ ਨੂੰ ਪਤਾ ਲੱਗੀ ਤਾਂ ਉਹ ਇਸ ਤੋਂ ਕੰਪਿਊਟਰ ਖੋਹ ਲੈਣਗੇ। ਇਸ ਲਈ ਉਸ ਨੇ ਸਾਰੀ ਰਾਤ ਬੈਠ ਕੇ ਸਕੂਲ ਦੇ ਸਰਵਰ ਨੂੰ ਹੈਕ ਕੀਤਾ, ਆਪਣੇ ਨੰਬਰ ਵਧਾ ਕੇ ਪਾਸ ਹੋ ਗਿਆ। ਜੇਮਸ ਉਸ ਸਮੇਂ 15 ਸਾਲ ਦਾ ਸੀ ਤੇ 15 ਸਾਲ ਦੇ ਬੱਚੇ ਲਈ ਇਹ ਸਭ ਕੁਝ ਕਰਨਾ ਕੋਈ ਆਮ ਗੱਲ ਨਹੀਂ ਸੀ। ਉਸ ਦਿਨ ਜੇਮਸ ਬਹੁਤ ਖੁਸ਼ ਹੋਇਆ। ਉਸ ਨੂੰ ਲੱਗਣ ਲੱਗਿਆ ਕਿ ਉਹ ਹੁਣ ਪੂਰੀ ਦੁਨੀਆ ਨੂੰ ਕਾਬੂ ਕਰ ਸਕਦਾ ਹੈ। ਇਹ ਉਸ ਦੀ ਗਲਤਫਹਿਮੀ ਸੀ। ਅੱਗੇ ਜੋ ਉਸ ਨਾਲ ਹੋਣਾ ਸੀ, ਉਹ ਉਸ ਦੇ ਖਿਆਲ ਵਿੱਚ ਵੀ ਨਹੀਂ ਸੀ। ਜੇਮਸ ਹੁਣ ਇਹ ਛੋਟੀਆਂ-ਛੋਟੀਆਂ ਹੈਕਿੰਗਾਂ ਕਰਕੇ ਥੱਕ ਚੁੱਕਿਆ ਸੀ। ਉਹ ਹੁਣ ਕੁਝ ਵੱਡਾ ਕਰਨਾ ਚਾਹੁੰਦਾ ਸੀ, ਜਿਸ ਨਾਲ ਉਹ ਪੈਸਾ ਕਮਾ ਸਕੇ, ਉਸ ਦਾ ਨਾਮ ਵੀ ਹੋਵੇ ਤੇ ਪੂਰੀ ਦੁਨੀਆ ਉਸ ਦਾ ਨਾਮ ਸੁਣ ਕੇ ਹਿੱਲ ਜਾਵੇ। ਉਸ ਲਈ ਉਸਨੇ ਸ਼ਹਿਰ ਦੇ ਸਭ ਤੋਂ ਵੱਡੇ ਬੈਂਕ ਦੇ ਸਰਵਰ ਨੂੰ ਹੈਕ ਕਰ ਲਿਆ। ਉਹ ਇਸ ਬੈਂਕ ਵਿੱਚੋਂ ਪੈਸੇ ਤਾਂ ਨਹੀਂ ਕੱਢ ਸਕਿਆ, ਪੂਰੇ ਇੱਕ ਦਿਨ ਲਈ ਉਸਨੇ ਸਰਵਰ ਨੂੰ ਖਰਾਬ ਕਰ ਦਿੱਤਾ। ਜਦੋਂ ਇਹ ਕਰਨ ਤੋਂ ਬਾਅਦ ਉਸ ਨੂੰ ਖੁਸ਼ੀ ਨਾ ਮਿਲੀ ਤਾਂ ਉਸਨੇ CIA ਦੇ ਇੱਕ ਕੰਪਿਊਟਰ ਨੂੰ ਹੈਕ ਕਰ ਲਿਆ। ਪਰ ਇਸ ਵਾਰ ਇਹ Hacking ਉਸ ਤੇ ਭਾਰੀ ਪੈ ਗਈ, ਕਿਉਂਕਿ ਜੇਮਸ Hacking ਇਸ ਤਰ੍ਹਾਂ ਕਰਦਾ ਸੀ ਜਿਸ ਨਾਲ ਉਸ ਦੀ ਲੋਕੇਸ਼ਨ ਟਰੇਸ ਨਹੀਂ ਸੀ ਹੁੰਦੀ। CIA ਕੋਲ ਐਡਵਾਂਸ ਟੈਕਨੋਲੋਜੀ ਦੇ ਕਾਰਨ ਉਹਨਾਂ ਨੇ ਉਸ ਨੂੰ ਕੁਝ ਹੀ ਦਿਨਾਂ ਵਿੱਚ ਲੱਭ ਲਿਆ। ਜਦੋਂ CIA ਦੇ ਅਫਸਰ ਜੇਮਸ ਦੇ ਘਰ ਪਹੁੰਚੇ ਤਾਂ ਉਹਨਾਂ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਇਹ ਸਭ ਕੁਝ ਇੱਕ 15 ਸਾਲ ਦੇ ਬੱਚੇ ਨੇ ਕੀਤਾ ਹੈ। CIA ਦੇ ਅਫਸਰਾਂ ਨੇ ਜੇਮਸ ਨੂੰ ਗ੍ਰਿਫਤਾਰ ਕੀਤਾ ਤੇ ਉਸ ਨੂੰ 6 ਮਹੀਨਿਆਂ ਦੀ ਜੇਲ੍ਹ ਦੀ ਸਜ਼ਾ ਸੁਣਾਈ ਗਈ। ਜੇ ਇਹ Hacking 18 ਸਾਲ ਤੋਂ ਉੱਪਰ ਦੇ ਬੰਦੇ ਨੇ ਕੀਤੀ ਹੁੰਦੀ ਤਾਂ ਉਸ ਨੂੰ 8 ਜਾਂ 10 ਸਾਲ ਦੀ ਸਜ਼ਾ ਹੋਣੀ ਸੀ। ਕਿਉਂਕਿ ਜੇਮਸ ਸਿਰਫ 15 ਸਾਲ ਦਾ ਸੀ, ਇਸ ਲਈ ਉਸ ਨੂੰ 6 ਮਹੀਨਿਆਂ ਦੀ ਸਜ਼ਾ ਸੁਣਾਈ ਗਈ। ਜੇਲ੍ਹ ਚੋਂ ਨਿਕਲਣ ਤੋਂ ਬਾਅਦ ਜੇਮਸ ਹੋਰ ਖਤਰਨਾਕ ਹੋ ਗਿਆ ਸੀ। CIA ਤੇ ਦੁਨੀਆ ਦੇ ਸਾਹਮਣੇ ਉਹ ਆਪਣੇ ਆਪ ਨੂੰ ਸ਼ਰੀਫ ਦਿਖਾਉਂਦਾ ਸੀ। ਸਭ ਨੂੰ ਇਹ ਲੱਗਦਾ ਸੀ ਕਿ ਉਹ ਹੁਣ ਸੁਧਰ ਚੁੱਕਿਆ ਹੈ, ਪਰ ਉਸਨੇ ਕਿਸੇ ਨੂੰ ਭਿਣਕ ਤੱਕ ਨਹੀਂ ਸੀ ਲੱਗਣ ਦਿੱਤੀ ਕਿ ਹੁਣ ਉਸ ਦਾ ਅਗਲਾ ਪਲਾਨ ਕੀ ਹੈ। ਉਹ ਦੁਨੀਆ ਦੀ ਸਭ ਤੋਂ ਵੱਡੀ ਏਜੰਸੀ NASA ਨੂੰ ਹੈਕ ਕਰਨ ਲੱਗਿਆ ਸੀ। ਉਹ ਪਿਛਲੇ 6 ਮਹੀਨਿਆਂ ਤੋਂ ਇਸੇ ਦੀ ਹੀ ਤਿਆਰੀ ਕਰ ਰਿਹਾ ਸੀ। 20 ਅਗਸਤ 1999 ਨੂੰ ਉਸ ਨੇ NASA ਨੂੰ ਹੈਕ ਕਰ ਲਿਆ। ਕੁਝ ਮਿੰਟਾਂ ਤੱਕ ਜੇਮਸ ਕੋਲ NASA ਦੀ ਪੂਰੀ ਡਿਟੇਲ ਸੀ। ਉਹ ਜੋ ਚਾਹੇ ਉਹ ਕਰ ਸਕਦਾ ਸੀ। ਉਹ NASA ਦੀਆਂ ਜ਼ਰੂਰੀ ਫਾਈਲਾਂ ਡਿਲੀਟ ਕਰ ਸਕਦਾ ਸੀ। ਉਹ NASA ਦੇ ਪ੍ਰਾਈਵੇਟ ਕਾਗਜ਼ ਪੱਤਰਾਂ ਨੂੰ ਲੀਕ ਕਰ ਸਕਦਾ ਸੀ। ਇੱਥੋਂ ਤੱਕ ਕਿ ਉਹ NASA ਦੇ ਰੋਕੇਟਾਂ ਨੂੰ ਵੀ ਲਾਂਚ ਕਰ ਸਕਦਾ ਸੀ। ਕੁਝ ਸਮੇਂ 'ਚ ਹੀ NASA ਦੇ ਮੈਂਬਰਾਂ ਨੂੰ ਪਤਾ ਲੱਗ ਗਿਆ ਕਿ ਕੋਈ ਉਹਨਾਂ ਦੇ ਸਿਸਟਮ ਨਾਲ ਛੇੜਛਾੜ ਕਰ ਰਿਹਾ ਹੈ। ਨਾਲ ਦੀ ਨਾਲ ਉਹ ਐਕਸ਼ਨ 'ਚ ਆਉਂਦੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਰਾ ਮਾਮਲਾ ਉਹਨਾਂ ਦੇ ਹੱਥਾਂ ਵਿੱਚੋਂ ਨਿਕਲ ਰਿਹਾ ਹੈ, Hacker ਦਾ ਵੀ ਕੋਈ ਪਤਾ ਨਹੀਂ ਲੱਗ ਰਿਹਾ, ਤਾਂ ਉਹ ਸਾਰੀ ਕੰਪਨੀ ਨੂੰ ਬੰਦ ਕਰ ਦਿੰਦੇ ਨੇ। ਉਹ ਵੀ ਇੱਕ ਜਾਂ ਦੋ ਦਿਨਾਂ ਲਈ ਨਹੀਂ, ਪੂਰੇ 21 ਦਿਨਾਂ ਲਈ। ਜਦੋਂ CIA ਨੇ ਇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, CIA ਦੇ ਸਰਵਰ ਨੂੰ ਵੀ ਜੇਮਸ ਨੇ ਹੈਕ ਕਰ ਲਿਆ ਤਾਂ ਜੋ ਉਹ ਉਸ ਨੂੰ ਫੜ ਨਾ ਸਕਣ। ਸਭ ਕੁਝ ਸਹੀ ਚੱਲ ਰਿਹਾ ਸੀ। ਜੇਮਸ ਵੀ ਬਹੁਤ ਖੁਸ਼ ਸੀ ਕਿ ਕੋਈ ਉਸ ਨੂੰ ਫੜ ਨਹੀਂ ਸਕਿਆ। ਪਰ ਫਿਰ ਜੇਮਸ ਇੱਕ ਦਿਨ ਪੂਰੀ ਤਰ੍ਹਾਂ ਇੰਟਰਨੈਟ ਤੋਂ ਗਾਇਬ ਹੋ ਜਾਂਦਾ ਤੇ ਨਾ ਹੀ ਕਿਸੇ ਨੂੰ ਪਤਾ ਸੀ ਕਿ ਉਹ ਕਿੱਥੇ ਗਾਇਬ ਹੋ ਗਿਆ। ਕੁਝ ਮਹੀਨੇ ਬਾਅਦ ਉਸ ਦੇ ਕਮਰੇ ਵਿੱਚੋਂ ਉਸ ਦੀ ਲਾਸ਼ ਮਿਲਦੀ ਏ। ਉਸ ਦੇ ਸਿਰ ਵਿੱਚ ਗੋਲੀ ਵੱਜੀ ਹੋਈ ਸੀ। ਪੁਲਿਸ ਨੇ ਇਹ ਕਹਿ ਕੇ ਕੇਸ ਬੰਦ ਕਰ ਦਿੱਤਾ ਕਿ ਉਸ ਨੇ ਖੁਦਕੁਸ਼ੀ ਕਰ ਲਈ ਹੈ, ਪਰ ਅੱਜ ਵੀ ਲੋਕ ਕਹਿੰਦੇ ਨੇ ਕਿ ਉਸ ਨੇ ਖੁਦਕੁਸ਼ੀ ਨਹੀਂ ਸੀ ਕੀਤੀ। ਕਹਾਣੀ ਕੁਝ ਹੋਰ ਏ ਜੋ ਸਾਡੇ ਤੋਂ ਲੁਕਾਈ ਜਾਂਦੀ ਏ। ਹੈਰਾਨੀ ਵਾਲੀ ਗੱਲ ਇਹ ਵੇ ਕਿ NASA ਦੀ Hacking ਦੀ ਸਟੋਰੀ ਤੇ ਜੇਮਸ ਦੇ ਮਰਨ ਦੀ ਸਟੋਰੀ ਨੂੰ ਕਿਸੇ ਵੀ ਨਿਊਜ਼ ਚੈਨਲ ਨੇ ਕਵਰ ਨਹੀਂ ਕੀਤਾ। ਤੁਹਾਨੂੰ ਵਿਕੀਪੀਡੀਆ ਤੇ ਇਸ ਬਾਰੇ ਜਾਣਨ ਨੂੰ ਜ਼ਰੂਰ ਮਿਲ ਜਾਵੇਗਾ। ਤੁਸੀਂ ਉੱਥੇ ਜਾ ਕੇ ਇਸ ਬਾਰੇ ਪੜ੍ਹ ਵੀ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਟੋਰੀ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਸਟੋਰੀ ਦੇ ਨਾਲ। ਓਨਾ ਟਾਈਮ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।